ਐਵੇਂ ਖੋਈ ਜਾਂਦੇ ਨੇ ਸਾਡੀਆਂ ਜ਼ਮੀਨਾਂ। ਕਿਉਂ ਦਈਏ ਅਸੀਂ ਬਈ? ਹੋਰ ਸਟੇਟਾਂ 'ਚ ਸਾਨੂੰ ਇਜਾਜ਼ਤ ਹੈ ਵੀ ਅਸੀਂ ਲੈ ਲਾਂਗੇ ਜ਼ਮੀਨ? ਸਾਡੇ ਆ ਕੇ ਇੱਥੇ ਹਰੇਕ ਵੱਸ ਜਾਂਦਾ, ਹਰੇਕ ਜਣਾ ਆ ਜਾਂਦਾ ਗਾ ਇੱਥੇ, ਨੌਕਰੀਆਂ ਵੀ ਇੱਥੇ ਆ ਕੇ ਹਰੇਕ ਕਰਨ ਲੱਗ ਜਾਂਦਾ, ਸਾਨੂੰ ਇਜਾਜ਼ਤ ਨਹੀਂ ਦੂਜੇ ਪਾਸੇ। ਵੀ ਜਿਹੜੇ ਲੁਧਿਆਣੇ ਵਿੱਚ ਜਾਂ ਵੈਸੇ ਭਈਏ ਆਉਂਦੇ ਨੇ ਨਾ ਸਾਡੇ ਇੱਥੇ ਕੰਮ ਕਰਨ ਨੂੰ ਬਿਹਾਰ ਤੋਂ, ਉਹਨਾਂ ਤੋਂ ਸਾਨੂੰ ਕੋਈ ਡਰ ਨਹੀਂ, ਉਹ ਸਾਡੇ ਅੰਡਰ ਕੰਮ ਕਰਦੇ ਨੇਗੇ। ਪਰ ਜਿਹੜੇ ਆਮ ਆਦਮੀ ਦੇ ਰੂਪ ਵਿੱਚ ਭਈਏ ਆਉਂਦੇ ਨੇ ਨਾ, ਸਾਨੂੰ ਉਹਨਾਂ ਤੋਂ ਡਰ ਹੈ। ਪੰਜਾਬੀਆਂ ਨੂੰ ਪੰਜਾਬੀਆਂ ਨੂੰ ਉਹਨਾਂ ਤੋਂ ਖਤਰਾ ਹੈ।
ਮ- ਬਈ ਬਈਏ ਤੋਂ ਕੀ ਮਤਲਬ ਹੈ? ਬਈਏ ਤੋਂ ਕੀ ਮਤਲਬ?
ਭਈਏ ਮਤਲਬ ਬਿਹਾਰ ਤੋਂ ਜੋ ਲੋਕ ਆਉਂਦੇ ਨੇ, Punjabi ਚ, ਦੇਸੀ ਭਾਸ਼ਾ ਚ ਭਈਏ ਕਹਿੰਦੇ ਆ, bhaiya.
ਉਹਨਾਂ ਉਹਨਾਂ ਦਾ ਕੋਈ ਆਦਾ ਇਹਦਾ ਮਤਲਬ ਹੋਰ ਵੀ ਕੱਢਿਆ ਗਿਆ ਹੈ।
ਕਿਸ ਤਰ੍ਹਾਂ?
ਬ੍ਰਦਰ ਦਾ ਮਤਲਬ bhaiya ਵੀ ਹੋ ਸਕਦਾ ਹੈ, ਪਾਜੀ ਹੋ ਸਕਦਾ ਹੈ, ਵੀਰ ਜੀ ਹੋ ਸਕਦਾ ਹੈ। ਬਈ ਚੰਨੀ ਸਾਹਿਬ ਨੇ ਵੀ ਕਿਹਾ ਸੀ, ਮਾਫੀ ਵੀ ਤਾਂ ਮੰਗੀ ਸੀ ਬਾਅਦ।
ਨਹੀਂ ਨਹੀਂ, ਭਈਆਂ ਦਾ ਮਤਲਬ ਹੈ ਬ੍ਰਦਰ ਹੀ ਹੁੰਦਾ। ਅਸੀਂ ਉਹਨਾਂ ਨੂੰ ਉਹਨਾਂ ਦੇ ਉਹ bhaiya ਕਹਿੰਦੇ ਨੇ ਸਾਨੂੰ, bhaiya ਐਸੇ ਕਰ ਲਓ, ਵੈਸੇ ਕਰ ਲਓ। ਅਸੀਂ ਉਹਨਾਂ ਨੂੰ ਇਸ ਕਰਕੇ bhaiya ਕਹਿੰਦੇ ਆ ਵੀ ਉਹ ਬ੍ਰਦਰ ਦੇ ਐਦਾਂ ਨਿਰਾਦਰ ਨਹੀਂ ਕਰਦੇ, ਸਾਨੂੰ ਉਹਨਾਂ ਤੋਂ ਕੋਈ ਖਤਰਾ ਨਹੀਂ।
ਜਲੰਧਰ ਤੋਂ ਵੀ।
ਕਬੱਡੀ ਲੈ ਕੇ ਗਏ ਸੀ।
ਨਸ਼ਿਆਂ ਦਾ ਮੁੱਦਾ ਨਸ਼ਿਆਂ ਦਾ ਮੁੱਦਾ ਬਾਰਾਂ ਚੌਦਾਂ ਤੋਂ ਹੀ ਚੱਲਦਾ ਆ ਰਿਹਾ।
ਜਾਂ ਜਿਹੜੇ ਨਸ਼ੇ ਆਪਣੇ ਫੈਲਾਉਂਦੇ ਨੇ, ਉਹਨਾਂ ਨੂੰ ਰੋਕਦੇ ਨਹੀਂ, ਰੋਕਣਾ ਚਾਹੀਦਾ। ਪ੍ਰਸ਼ਾਸਨ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਜੇ ਸਰਕਾਰ ਰਵਾਇਤੀ ਪਾਰਟੀਆਂ ਧਿਆਨ ਦਿੰਦੀਆਂ ਤਾਂ ਫਿਰ ਅੱਜ ਉਹ ਮੱਛਲੀਆਂ ਮਗਰਮੱਛ ਦੇ ਰੂਪ 'ਚ ਨਹੀਂ ਹੁੰਦੀਆਂ। ਨਹੀਂ ਤੇ ਫਿਰ ਜਿਮਨੀ ਚੋਣ ਨੇੜੇ ਤੇੜੇ ਹੀ ਪਾਰਟੀ ਕਿਉਂ ਜਾਗੀ ਹੈ ਫਿਰ?
ਬਸ ਐਂ।
ਪਹਿਲਾਂ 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 ਵੀ ਤਾਂ ਮੁੱਦੇ ਸੀਗੇ ਹੀ ਪਹਿਲਾਂ।
ਨਹੀਂ ਨਹੀਂ, ਜਿਹੜੀ ਅਸੀਂ ਦੇਖੋ, ਅਸੀਂ ਧਰਨਾ ਤਾਂ ਦਿੱਤਾ। ਹੁਣ ਜ਼ਮੀਨ ਦਾ, ਮੇਰੀ ਗੱਲ ਸੁਣੋ, ਹੁਣ ਜ਼ਮੀਨ ਦਾ ਜਿਹੜਾ ਮਸਲਾ ਹੁਣ ਇਹਨਾਂ ਨੇ ਉਠਾਇਆ, ਅਸੀਂ ਦੇਵਾਂਗੇ ਧਰਨੇ ਨਾ। ਸਾਨੂੰ ਸਾਡੀ ਜ਼ਮੀਨ ਪਿਆਰੀ ਆ, ਸਾਨੂੰ ਸਾਡੇ ਲੋਕ ਪਿਆਰੇ ਨੇ। ਭੈਣ ਜੀ, ਅੱਜ ਅਸੀਂ ਇੱਥੇ ਧਰਨਾ ਲਾਇਆ। ਸਾਡੀਆਂ ਜਿਹੜੀਆਂ ਜੰਗ ਜ਼ਮੀਨ ਦਾ ਜਿਹੜਾ ਅਸੀਂ ਮਤਲਬ ਇਹ ਅੱਜ ਧਰਨਾ ਸੀਗਾ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ। ਸਾਡੀਆਂ ਜਿਹੜੀਆਂ ਜ਼ਮੀਨਾਂ ਸਰਕਾਰਾਂ ਖੋਹੰਦੀਆਂ ਨੇਗੀਆਂ, ਪੰਜਾਬ ਸਰਕਾਰ ਦਾ ਪੂਰਾ ਹੱਥ ਹੈ, ਜਿਹੜੀਆਂ ਇਹ ਇਜਾਜ਼ਤਾਂ ਦਿੰਦੇ ਨੇਗੇ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਆ ਸਾਨੂੰ ਇਹ ਲੁੱਟ ਫੁੱਟ ਕੇ ਮਤਲਬ ਪੰਜਾਬ ਨੂੰ ਖੰਗਲ ਕਰਨ ਦੇਣਾ ਚਾਹੁੰਦੇ ਨੇ। ਅਸੀਂ ਹਾਲੇ ਹਾਲੇ ਅਸੀਂ ਚੁਰਾਸੀ ਦੇ, ਅਸੀਂ ਉਦੋਂ ਪਹਿਲਾਂ ਆਜ਼ਾਦੀ ਦੇ ਸਾਰੇ ਕਾਸੇ ਤੋਂ ਮਸਾਂ ਉੱਭਰਦੇ ਆ, ਮਾੜਾ ਮੋਟਾ ਪੰਜਾਬ ਠੀਕ ਹੋਣ ਲੱਗਦਾ ਤੇ ਉੱਤੇ ਹਮਲਾ ਕਰ ਦਿੰਦੇ ਨੇ ਵੀ ਇਹ ਜ਼ਿਆਦੇ ਟੱਪਦੇ ਨੇ, ਇਹ ਜ਼ਿਆਦੇ ਸੂਝਵਾਨ ਨੇ, ਇਹ ਜ਼ਿਆਦੇ ਤਕੜੇ ਨੇ, ਇਹ ਇਹਨਾਂ ਨੂੰ ਖਤਮ ਕਰੋ, ਇਹਨਾਂ ਦੀਆਂ ਉਪਜਾਊ ਜ਼ਮੀਨਾਂ ਨੇ। ਐਵੇਂ ਹੀ ਖੋਈ ਜਾਂਦੇ ਨੇ ਸਾਡੀਆਂ ਜ਼ਮੀਨਾਂ। ਕਿਉਂ ਦਈਏ ਅਸੀਂ ਬਈ? ਹੋਰ ਸਟੇਟਾਂ 'ਚ ਸਾਨੂੰ ਇਜਾਜ਼ਤ ਹੈ ਵੀ ਅਸੀਂ ਲੈ ਲਾਂਗੇ ਜ਼ਮੀਨ? ਸਾਡੇ ਆ ਕੇ ਇੱਥੇ ਹਰੇਕ ਵੱਸ ਜਾਂਦਾ, ਹਰੇਕ ਜਣਾ ਆ ਜਾਂਦਾ ਗਾ ਇੱਥੇ, ਨੌਕਰੀਆਂ ਵੀ ਇੱਥੇ ਆ ਕੇ ਹਰੇਕ ਕਰਨ ਲੱਗ ਜਾਂਦਾ, ਸਾਨੂੰ ਇਜਾਜ਼ਤ ਨਹੀਂ ਦੂਜੇ ਪਾਸੇ।
ਭਗਵੰਤ ਮਾਨ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਹੁਣ ਬਾਹਰਲੇ ਬੰਦੇ ਆਣਗੇ ਪੰਜਾਬ 'ਚ ਨੌਕਰੀ ਕਰਨ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ।
ਓ ਹੋ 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 ਭੈਣ ਜੀ, ਕਿਹੜੀ ਗੱਲ ਤੇ ਉਹ ਫਿਰਦੇ ਆ? ਉਹ ਤਾਂ ਚਲੋ ਉਹਨਾਂ ਨੇ ਆਪਦੇ ਰੂਲ ਹੀ ਬਦਲ ਲਏ, ਪਰ ਇਹ ਗੱਲਾਂ ਇਹਨਾਂ ਦੀਆਂ ਝੂਠ ਨੇ। ਕਿਉਂ ਨਹੀਂ? ਅੰਨੇ ਥਾਂ ਤਾਂ ਪੰਜਾਬੀ ਸਾਰਾ ਬਾਹਰ ਵਗ ਗਿਆ, ਕੈਨੇਡਾ ਵਗ ਗਿਆ, ਅਮਰੀਕਾ ਵਗ ਗਿਆ, ਆਸਟ੍ਰੇਲੀਆ ਵਗ ਗਿਆ। ਕਿੰਨੇ ਦਾ ਪੰਜਾਬੀ ਮੁੰਡੇ ਤਾਂ ਖਤਮ ਹੋਏ ਪਏ ਨੇ।
ਤਾਂ ਹੀ ਤਾਂ ਜ਼ਮੀਨਾਂ ਨੂੰ ਕਬਜ਼ਾ ਕਰਨ ਨੂੰ ਫਿਰਦੇ ਆ ਸਾਰੇ।
ਤਾਂ ਹੀ ਇਹਨਾਂ ਨੂੰ ਆਇਆ ਵੀ ਦੇਖੋ, ਮੇਰੀ ਗੱਲ ਸੁਣੋ, ਮੈਂ ਪਹਿਲਾਂ ਵੀ ਕਿਹਾ ਵੀ ਜਿਹੜੇ ਲੁਧਿਆਣੇ ਵਿੱਚ ਜਾਂ ਵੈਸੇ ਭਈਏ ਆਉਂਦੇ ਨੇ ਨਾ ਸਾਡੇ ਇੱਥੇ ਕੰਮ ਕਰਨ ਨੂੰ ਬਿਹਾਰ ਤੋਂ, ਉਹਨਾਂ ਤੋਂ ਸਾਨੂੰ ਕੋਈ ਡਰ ਨਹੀਂ, ਉਹ ਸਾਡੇ ਅੰਡਰ ਕੰਮ ਕਰਦੇ ਨੇਗੇ। ਪਰ ਜਿਹੜੇ ਆਮ ਆਦਮੀ ਦੇ ਰੂਪ ਵਿੱਚ ਭਈਏ ਆਉਂਦੇ ਨੇ ਨਾ, ਸਾਨੂੰ ਉਹਨਾਂ ਤੋਂ ਡਰ ਹੈ। ਪੰਜਾਬੀਆਂ ਨੂੰ ਪੰਜਾਬੀਆਂ ਨੂੰ ਉਹਨਾਂ ਤੋਂ ਖਤਰਾ ਹੈ, ਕਿਉਂਕਿ ਉਹਨਾਂ ਤੇ ਰਾਜ ਕਰਨਾ ਚਾਹੁੰਦੇ ਆ। ਜਿਹੜੇ ਸਾਡੇ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਬਣਾਏ ਨੇਗੇ ਜਾਂ ਮੰਤਰੀ ਨੇ, ਐਮਐਲਏ ਨੇ, ਕੋਈ ਬਣਾਏ ਨੇ, ਉਹਨਾਂ ਨੂੰ ਮੁੱਠੀ 'ਚ ਬੰਦ ਕਰ ਰੱਖਿਆ, ਪਰ ਆਪ ਮੁੱਠੀ ਦੇ ਉੱਤੇ ਬੈਠੇ ਨੇਗੇ, ਆਪ ਰਾਜ ਕਰਨਾ ਚਾਹੁੰਦੇ ਨੇ। ਅਸੀਂ ਇਦਾਂ ਨਹੀਂ ਹੋਣ ਦੇਣਾ। ਸਾਨੂੰ ਆਪਦੀ ਖੇਤਰੀ ਪਾਰਟੀ ਚਾਹੀਦੀ ਹੈ, ਨੈਸ਼ਨਲ ਪਾਰਟੀਆਂ ਦੀ ਕੋਈ ਲੋੜ ਨਹੀਂ।
ਮੈਮ, ਬਈ ਬਈਏ ਤੋਂ ਕੀ ਮਤਲਬ ਹੈ? ਬਈਏ ਤੋਂ ਕੀ ਮਤਲਬ?
ਬਈ ਇਹ ਮਤਲਬ ਬਿਹਾਰ ਤੋਂ ਜੋ ਲੋਕ ਆਉਂਦੇ ਨੇ, ਉਹਨਾਂ ਨੂੰ ਅਸੀਂ Punjabi ਚ ਦੇਸੀ ਭਾਸ਼ਾ ਚ ਭਈਏ ਕਹਿੰਦੇ ਆ।
ਉਹਨਾਂ ਉਹਨਾਂ ਦਾ ਕੋਈ ਅਦਬ
bhaiya ਬ੍ਰਦਰ।
ਇਹ ਇਹਦਾ ਮਤਲਬ ਹੋਰ ਵੀ ਕੱਢਿਆ ਗਿਆ ਹੈ।
ਕਿਸ ਤਰ੍ਹਾਂ?
ਬ੍ਰਦਰ ਦਾ ਮਤਲਬ bhaiya ਵੀ ਹੋ ਸਕਦਾ ਹੈ, ਪਾਜੀ ਹੋ ਸਕਦਾ ਹੈ, ਵੀਰ ਜੀ ਹੋ ਸਕਦਾ ਹੈ।
ਹਾਂਜੀ, ਯੈਸ ਯੈਸ।
ਬਈ ਚੰਨੀ ਸਾਹਿਬ ਨੇ ਵੀ ਕਿਹਾ ਸੀ, ਮਾਫੀ ਵੀ ਤਾਂ ਮੰਗੀ ਸੀ ਬਾਅਦ ਚ।
ਨਹੀਂ ਨਹੀਂ, ਭਈਆਂ ਦਾ ਮਤਲਬ ਬ੍ਰਦਰ ਹੀ ਹੁੰਦਾ। ਅਸੀਂ ਉਹਨਾਂ ਨੂੰ ਉਹਨਾਂ ਦੇ ਉਹ bhaiya ਕਹਿੰਦੇ ਨੇ ਸਾਨੂੰ, bhaiya ਐਸੇ ਕਰ ਲਓ, ਵੈਸੇ ਕਰ ਲਓ। ਅਸੀਂ ਉਹਨਾਂ ਨੂੰ ਇਸ ਕਰਕੇ bhaiya ਕਹਿੰਦੇ ਆ ਵੀ ਉਹ ਬ੍ਰਦਰ ਦੇ ਐਦਾਂ ਨਿਰਾਦਰ ਨਹੀਂ ਕਰਦੇ। ਸਾਨੂੰ ਉਹਨਾਂ ਤੋਂ ਕੋਈ ਖਤਰਾ ਨਹੀਂ, ਕਿਉਂਕਿ ਉਹ ਸਾਡੇ ਕੋਲੇ ਆਪਦੀ ਰੋਜੀ ਰੋਟੀ ਕਮਾਉਣ ਆਉਂਦੇ ਨੇ। ਪਰ ਜਿਹੜੇ ਆਮ ਆਦਮੀ ਰਾਹੀਂ ਭਈਏ ਆ ਰਹੇ ਨੇ, ਕਦੇ ਕਿਸੇ ਨੂੰ ਚੇਅਰਮੈਨ ਬਣਾ ਕੇ ਸਾਡੇ ਤੇ ਥੋਪਿਆ ਜਾ ਰਿਹਾ, ਉਹਨਾਂ ਨੂੰ ਨਾ Punjabi ਆਉਂਦੀ ਆ ਨਾ ਕੁਝ ਹੋਰ ਆਉਂਦਾ, ਸਾਡਾ ਕਿੱਥੋਂ ਦਰਦ ਦੇਖ ਲੈਣਗੇ ਉਹ?
ਕਾਸੋ ਆਪਰੇਸ਼ਨ ਚੱਲਦਾ ਪਿਆ, ਉਹਨੂੰ ਕਿਵੇਂ ਦੇਖ ਰਹੇ ਹੋ? ਯੁੱਧ ਨਸ਼ਾ ਵਿਰੁੱਧ ਅਕਾਲੀ ਦਲ ਦਾ ਨਾਂ ਨਸ਼ੇ ਦੇ ਨਾਲ ਹਮੇਸ਼ਾ ਹੀ ਜੁੜਦਾ ਰਿਹਾ, ਅੱਜ ਵੀ ਜੁੜ ਰਿਹਾ।
ਦੇਖੋ ਇਹਨਾਂ ਦਾ, ਮੇਰੀ ਗੱਲ ਸੁਣੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਹਮੇਸ਼ਾ ਚਿੰਤਤ ਰਹੀ ਆ ਉਹ ਆਪਣੇ ਪੰਜਾਬ ਦੇ ਨੌਜਵਾਨੀ ਨੂੰ ਲੈ ਕੇ। ਕਿਉਂ ਸੁਖਬੀਰ ਬਾਦਲ ਜੀ ਨੇ ਕਬੱਡੀ ਨੂੰ ਕਰੋੜਾਂ ਰੁਪਏ ਲੈ ਕੇ ਗਏ ਸੀ?
ਤੇ ਨਸ਼ਿਆਂ ਦਾ ਮੁੱਦਾ ਨਸ਼ਿਆਂ ਦਾ ਮੁੱਦਾ ਬਾਰਾਂ ਚੌਦਾਂ ਤੋਂ ਹੀ ਚੱਲਦਾ ਆ ਰਿਹਾ।
ਮੇਰੀ ਗੱਲ ਸੁਣੋ ਭੈਣ ਜੀ, ਉਦੋਂ ਜੇ ਸਾਡੀ ਮਤਲਬ ਜਿਹੜੀ ਪਾਰਟੀ ਸੀ ਉਦੋਂ ਉਹ ਦੇਖ ਰਹੀ ਸੀ ਵੀ ਨਸ਼ਿਆਂ ਵੱਲ, ਦੇਖੋ ਸਾਰੇ ਕਿਤੇ ਹੀ ਹੁੰਦਾ, ਇੱਕ ਥਾਵੇਂ ਨਹੀਂ ਹੁੰਦਾ, ਪਰ ਸਰਕਾਰਾਂ ਦੇ ਹੱਥ ਦੇ ਵਿੱਚ ਵੀ ਹੁੰਦਾ। ਸਾਡੀ ਸਰਕਾਰ ਨੇ ਉਦੋਂ ਕੀ ਕੀਤਾ ਸੀ ਵੀ ਕਬੱਡੀ ਜਿਹੀਆਂ ਖੇਡਾਂ ਨੂੰ ਲੈ ਕੇ ਆਏ ਸੀ ਵੀ ਜਿਹੜੇ ਬੱਚੇ ਨੇ ਉਹ ਜਾਣ ਨਾ ਨਸ਼ਿਆਂ ਵੱਲ ਜ਼ਿਆਦੇ। ਪਰ ਹੁਣ ਉਦੋਂ ਬਾਅਦ ਕੀ ਹੋਇਆ? ਖੇਡਾਂ ਵੱਲ ਕੋਈ ਲੈ ਜਾਂਦਾ ਧਿਆਨ ਕਰਦਾ? ਹੁਣ ਇਹ ਆਪਣੀ ਜਿਹੜੀ ਆਮ ਆਦਮੀ ਦੀ ਸਰਕਾਰ ਸੀ, ਕਹਿੰਦੀ ਪੰਜ ਲੱਖ ਦੇਵਾਂਗੇ ਇਨਾਮ ਜਿਹੜਾ ਸਭ ਤੋਂ ਉੱਚਾ ਪਤੰਗ ਚੜਾਊਗਾ।
ਮੈਮ, ਇੱਕ ਗੱਲ ਦੱਸਾਂ, Politics ਤੋਂ ਉੱਪਰ ਹਟ ਕੇ ਕਿਸੇ ਵੀ ਰਾਜ ਨੂੰ, ਦੇਸ਼ ਨੂੰ ਤਬਾਹ ਕਰਨਾ, ਉਹਦੀ ਨੌਜਵਾਨੀ, ਕਿਸਾਨੀ ਨੂੰ ਬਰਬਾਦ ਕਰ ਦੋ। ਹਰ ਇੱਕ ਪੋਲੀਟੀਕਲ ਪਾਰਟੀ ਨੇ ਕੀ ਕੀਤਾ? ਨੌਜਵਾਨਾਂ ਵੱਲ ਕਿੰਨਾ ਕੁ ਧਿਆਨ ਦਿੱਤਾ? ਇੱਕ ਦੋ ਖੇਡਾਂ ਵੱਲ, ਖੇਡਾਂ ਦਾ ਕਿੰਨਾ ਕੁ ਰੁਝਾਨ ਰਹਿ ਗਿਆ ਅੱਜ ਵੀ ਪਤਾ। ਨਸ਼ਿਆਂ ਦਾ ਪੰਜਾਬ ਤੇ ਫਿਲਮਾਂ ਇੰਨੀਆਂ ਬਣ ਗਈਆਂ, ਹਰ ਜਗ੍ਹਾ ਤੇ ਟੈਗਲਾਈਨ। ਅਸੀਂ ਪਾਸਪੋਰਟ ਲੈ ਕੇ ਵੀ ਕਿੱਥੇ ਖੜੇ ਹੁੰਦੇ ਆ ਨਾ, ਉਹ ਕਹਿੰਦੇ ਪੰਜਾਬ ਸੇ, ਫੇਰ ਪਿੱਛੇ ਕਰ ਦਿੰਦੇ। ਉਹ ਕਿਉਂ ਹੋ ਰਿਹਾ ਫਿਰ?
ਨਹੀਂ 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 ਨਹੀਂ, ਇਹ ਝੂਠ ਆ ਬਿਲਕੁਲ। ਇੰਨਾ ਵੀ ਮਾੜੇ ਨਹੀਂ Punjabi, ਪਰ ਜਿਹੜੀਆਂ ਹੁਣ ਸਰਕਾਰਾਂ ਨੇ ਖੁੱਲ੍ਹ ਦੇ ਰੱਖੀ ਆ ਨਾ ਆ ਨਸ਼ਿਆਂ ਦੇ ਨਾਂ ਤੇ, ਜਿਹੜਾ ਇਹ ਢੋਂਗ ਕਰਦੇ ਨੇ ਵੀ ਅਸੀਂ ਰੋਕਥਾਮ ਕਰਦੇ, ਹੈਗੀ ਤਾਂ ਸਾਰੇ ਹੀ ਆ ਨਸ਼ਾ, ਪਰ ਰੋਕਣਾ ਜਿਵੇਂ ਆਪਣੇ ਪੰਜਾਬ 'ਚ ਰੋਕਣਾ ਇਹਨਾਂ ਦਾ ਫਰਜ਼ ਬਣਦਾ ਸੀ। ਆਪਣੇ Punjabi ਇੰਨੇ ਵੀ ਮਾੜੇ ਨਹੀਂ। ਮੇਰਾ ਬੇਟਾ ਖੁਦ ਗੁਰਸਿੱਖ ਹੈ, ਪੱਗ ਬੰਨ੍ਹਦਾ ਹੈ, ਸਵੇਰੇ ਉੱਠ ਕੇ ਪਾਠ ਕਰਦਾ, ਉਹਦੇ ਦੋਸਤ ਵੀ ਉਦਾਂ ਦੇ ਨੇ। ਪਰ ਇਹ ਜੀ ਨੌਜਵਾਨੀ ਨੂੰ ਤਾਂ ਕੋਈ ਉੱਭਰ ਕੇ ਲਿਆਉਂਦਾ ਨਹੀਂ, ਨਸ਼ੇ ਵਾਲਿਆਂ ਨੂੰ ਜ਼ਿਆਦਾ ਵੀ ਲਿਆਉਂਦੇ ਨੇ। ਪਰ ਜਿਹੜਾ ਨਸ਼ੇ ਦਾ ਢੋਂਗ ਜਾਂ ਜਿਹੜੇ ਨਸ਼ੇ ਉਹ ਵੇਚਦੇ ਨੇ ਜਾਂ ਜਿਹੜੇ ਨਸ਼ੇ ਆਪਣੇ ਫੈਲਾਉਂਦੇ ਨੇ, ਉਹਨਾਂ ਨੂੰ ਰੋਕਦੇ ਨਹੀਂ। ਰੋਕਣਾ ਚਾਹੀਦਾ ਪ੍ਰਸ਼ਾਸਨ ਨੂੰ, ਇੱਧਰ ਧਿਆਨ ਦੇਣਾ ਚਾਹੀਦਾ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ।
ਜੇ ਸਰਕਾਰ ਰਵਾਇਤੀ ਪਾਰਟੀਆਂ ਧਿਆਨ ਦਿੰਦੀਆਂ ਤਾਂ ਫਿਰ ਅੱਜ ਉਹ ਮਛਲੀਆਂ ਮਗਰਮੱਛ ਦੇ ਰੂਪ 'ਚ ਨਹੀਂ ਹੁੰਦੀਆਂ।
ਨਹੀਂ ਨਹੀਂ, ਇਹ ਗੱਲ ਵੀ ਹੁੰਦੀ ਹੈ, ਸਰਕਾਰਾਂ ਧਿਆਨ ਪਹਿਲਾਂ ਵਾਲੀਆਂ ਦੇ ਵੀ ਰਹੀਆਂ ਸੀਗੀਆਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਜਦੋਂ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਉਹਨਾਂ ਨੇ ਧਿਆਨ ਦਿੱਤਾ ਦਿੱਤਾ, ਨਸ਼ਾ ਨਹੀਂ ਸੀ ਇੰਨਾ ਉਦੋਂ, ਕੋਈ ਬਾਹਰ ਜਾਂਦਾ ਸੀ ਇੰਨਾ? ਤੇ ਹੁਣ ਹੁਣ ਕਿਉਂ ਆ ਦੋ ਤਿੰਨ ਸਾਲਾਂ ਦੇ ਹੀ ਅੱਗ ਲੱਗ ਗਈ, ਨਸ਼ੇ ਦੀ ਵੀ ਅੱਗ ਲੱਗ ਗਈ, ਬਾਹਰ ਜਾਣ ਵਾਲਿਆਂ ਦਾ ਵੀ ਗਾਹ ਪਿਆ ਪਿਆ ਵੀ ਪਹਿਲਾਂ ਕਿਉਂ ਨਹੀਂ ਇੰਨੇ ਜਾਂਦੇ ਸੀ ਬੱਚੇ, ਤਾਂ ਹੁਣ ਜਾਂਦੇ ਨੇ ਇੰਨੇ। ਮਸਾਂ ਮਤਲਬ ਉਹਨਾਂ ਨੇ ਰੂਲ ਚੇਂਜ ਕਰਤੇ ਤਾਂ ਰੁਕੇ ਆ। ਇਹ ਭਗਵੰਤ ਮਾਨ ਜਿਵੇਂ ਕਹਿ ਦਿੰਦੇ ਨੇ ਨਾ ਮ- ਮੁੱਖ ਮੰਤਰੀ ਸਾਹਿਬ ਵੀ ਅਸੀਂ ਰੋਕ ਲਾਂਗੇ, ਐਦਾਂ ਕਰ ਦਾਂਗੇ, ਸਭ ਇਹਨਾਂ ਦੀਆਂ ਝੂਠੀਆਂ ਗੱਲਾਂ ਨੇ। ਇਹਨਾਂ ਦੀਆਂ ਗੱਲਾਂ 'ਚ ਪੰਜਾਬੀ ਤਾਂ ਹੁਣ ਆਉਣ ਵਾਲੇ ਹੈ ਨਹੀਂਗੇ।
ਨਹੀਂ ਤੇ ਫਿਰ ਜਿਮਨੀ ਚੋਣ ਨੇੜੇ ਤੇੜੇ ਹੀ ਪਾਰਟੀ ਕਿਉਂ ਜਾਗੀ ਹੈ ਫਿਰ?
ਬਸ ਐਂ।
ਪਹਿਲਾਂ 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 ਵੀ ਤਾਂ ਮੁੱਦੇ ਸੀਗੇ ਹੀ ਪਹਿਲਾਂ।
ਨਹੀਂ ਨਹੀਂ, ਜਿਹੜੀ ਅਸੀਂ ਦੇਖੋ, ਅਸੀਂ ਧਰਨਾ ਤਾਂ ਦਿੱਤਾ। ਹੁਣ ਜ਼ਮੀਨ ਦਾ, ਮੇਰੀ ਗੱਲ ਸੁਣੋ, ਹੁਣ ਜ਼ਮੀਨ ਦਾ ਜਿਹੜਾ ਮਸਲਾ ਹੁਣ ਇਹਨਾਂ ਨੇ ਉਠਾਇਆ, ਅਸੀਂ ਦੇਵਾਂਗੇ ਧਰਨੇ ਨਾ। ਸਾਨੂੰ ਸਾਡੀ ਜ਼ਮੀਨ ਪਿਆਰੀ ਆ, ਸਾਨੂੰ ਸਾਡੇ ਲੋਕ ਪਿਆਰੇ ਨੇ। ਸ਼੍ਰੋਮਣੀ ਅਕਾਲੀ ਦਲ ਨੂੰ।
ਅੰਮ੍ਰਿਤਸਰ 'ਚ ਅੰਮ੍ਰਿਤਸਰ 'ਚ ਕੌਂਸਲਰ ਮਰ ਗਿਆ, ਉਸ ਤੋਂ ਬਾਅਦ ਵੀ ਉਹ ਵੀ ਦੇਖ ਸਕਦੇ ਹੋ ਲਾਅ ਐਂਡ ਆਰਡਰ ਜਲੰਧਰ ਤੋਂ ਵੀ।